ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੀਤਾਂ ਨੂੰ ਹੀ ਮਿਲਣ ਮੁਰਾਦਾਂ ਤੇ ਮਿਹਨਤਾਂ ਨੂੰ ਫਲ ਲੱਗਦੇ ਨੇ। ਵਾਹਿਗੁਰੂ ਦੀ ਹੋਵੇ ਕਿਰਪਾ ਤੇ ਫਿਰ ਪਾਣੀ ਉੱਚਿਆਂ ਵੱਲ ਨੂੰ ਵਗਦੇ ਨੇ। ਆ ਵੇਖੋ, ਪਾਣੀ ਉੱਚਿਆਂ ਵੱਲ ਨੂੰ ਵਗਦੇ। ਸੋ ਇਹ ਜੰਗਲ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਤੇ ਲਗਾਇਆ ਗਿਆ ਸੀ। ਇੱਥੇ ਚਾਰ ਹਜ਼ਾਰ ਰੁੱਖ ਲੱਗਾ ਸੀ, ਜੋ ਕਿਸੇ ਸ਼ਰਾਰਤੀ ਬੰਦੇ ਵੱਲੋਂ ਅੱਗ ਲਾ ਕੇ ਸਾੜ ਦਿੱਤਾ ਗਿਆ ਸੀ। ਤਿੰਨ ਤਰੀਕ ਛੇਵੇਂ ਮਹੀਨੇ ਸਾਰਾ ਜੰਗਲ ਜਿਹੜਾ ਸੜ ਕੇ ਸੁਆਹ ਹੋ ਗਿਆ ਸੀ। ਇੱਥੇ ਬੜੇ ਅਖੌਤੀ ਸਮਾਜ ਸੇਵੀ ਆਏ, ਵੀਡੀਓ ਪਾਈਆਂ, ਪ੍ਰਸ਼ਾਸਨ ਨੇ ਅੱਗ ਲਾਤੀ, ਉਹ ਹੋ ਗਿਆ, ਜੇ ਹੋ ਗਿਆ। ਪਰ ਕੰਮ ਕਰਨਾ ਚਾਹੀਦਾ, ਕੰਮ ਕਰਨ 'ਚ ਯਕੀਨ ਰੱਖਣਾ ਚਾਹੀਦਾ। ਗੁਰੂ ਦੀ ਕਿਰਪਾ ਦੇ ਨਾਲ ਅਸੀਂ ਲੱਗੇ, ਪ੍ਰਸ਼ਾਸਨ ਦਾ ਸਹਿਯੋਗ ਲਿਆ। ਇੱਥੇ ਵੱਡੇ ਬੂਟੇ ਆਪਾਂ ਪੰਜ ਹਜ਼ਾਰ ਲਿਆ ਕੇ ਲਾਏ ਔਰ ਪੰਜ ਹਜ਼ਾਰ ਪ੍ਰਸ਼ਾਸਨ ਤੋਂ ਲਿਆ ਤੇ ਆ ਸਾਰਾ ਜੰਗਲ ਤੁਸੀਂ ਵੇਖੋ, ਆ ਹਰਿਆ ਭਰਿਆ ਹੋ ਗਿਆ। ਆਹ ਬੂਟੇ ਜਿਹੜੇ ਆਪਾਂ ਜੰਡਿਆਲਿਓਂ ਨਵੇਂ ਲਿਆ ਕੇ ਇੱਥੇ ਲਾਏ ਆ, ਛੋਟੇ ਬੂਟੇ ਆ, ਇਹ ਸਾਰੇ ਬੂਟੇ ਜਿਹੜੇ ਆ ਹਰੇ ਭਰੇ ਹੋ ਗਏ ਆ। ਵੇਖੋ, ਇਹ ਤਿੰਨ ਮਹੀਨਿਆਂ 'ਚ ਜੰਗਲ ਤਿਆਰ ਕਰ ਦੇਣਾ ਆਪਾਂ ਪੂਰਾ। ਔਰ ਕੁਦਰਤ ਨੇ, ਗੁਰੂ ਨੇ ਕਿਰਪਾ ਵੇਖੋ ਕੀਤੀ, ਇਹ ਸਾਰਾ ਜਿਹੜਾ ਆਲਾ ਦੁਆਲਾ ਹਰਿਆ ਭਰਿਆ ਵੇਖ ਲਓ, ਸਾਰਾ ਸੜ ਗਿਆ ਸੀ ਜੰਗਲ। ਤੇ ਇਹ ਜੰਗਲ ਦੇ ਵਿੱਚ ਆ ਸਾਰੀ ਹਰਿਆਲੀ ਵੇਖੋ ਤੁਸੀਂ ਅੱਜ ਜਿਹੜੀ ਨਜ਼ਰ ਆ ਰਹੀ ਆ। ਇਹ ਚੰਗੇ ਕਰਮ, ਚੰਗੀ ਨੀਅਤ ਦੇ ਨਾਲ ਸਭ ਕੁਝ ਪ੍ਰਮਾਤਮਾ ਕਿਰਪਾ ਕਰ ਦਿੰਦਾ। ਇਹ ਵੇਖ ਲਓ, ਜੰਗਲ ਸਾਰਾ ਹਰਿਆ ਭਰਿਆ ਹੋ ਗਿਆ। ਤਿੰਨ ਮਹੀਨਿਆਂ ਦੇ ਵਿੱਚ ਆਪਾਂ ਪੂਰਾ ਜੰਗਲ ਜਿਹੜਾ ਤਿਆਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।